ਸਰ ਕੀ ਕਿੰਨਾ ਚਿੱਟਾ ਹੋ ਰਿਹਾ ਘੋੜਾ ਇਹ ਮੌਜੂਦ ਹੈ ਅ ਕੱਲ ਜੀ ਮਿਤੀ 13 5 ਨੂੰ ਇੱਕ ਸਾਡੀ ਜਿਹੜੀ ਪੈਟਰੋਲਿੰਗ ਪਾਰਟੀ ਸੀ ਉਹਦੇ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕਰਕੇ ਉਹਦੇ ਕੋਲੋਂ 300 ਗ੍ਰਾਮ ਚਿੱਟਾ ਦੀ ਬਰਾਮਦਗੀ ਕੀਤੀ ਗਈ ਹੈ ਇਹ ਬਰਾਮਦਗੀ ਮੈਡਮ ਹਿਨਾ ਤੁਖਤਾ ਜਿਹੜੇ ਡੀਐਸਪੀ ਰਹਤੀ ਨੇ ਉਹਨਾਂ ਦੀ ਹਾਜ਼ਰੀ ਵਿੱਚ ਕੀਤੀ ਗਈ ਕੌਣ ਰੁਕ ਸੀ ਜੀ ਰਿਪੋਰਟ ਦੇ ਕੇ ਇਹ ਨਸ਼ਾ ਵਿਚ ਨਾਲੇ ਫਸਕਰ ਹੈ ਜਨ ਇਹ ਜਿਹੜਾ ਪੈਡਲਰ ਹੈ ਇਹਦੇ ਕੋਲੇ ਸਮਾਨ ਪਿੱਛੋਂ ਆਂਦਾ ਸੀਗਾ ਤੇ ਇਹਦੇ ਕੋਲੇ ਸਮਾਨ ਕੋਈ ਹੁਣੇ ਹੀ ਦੇ ਕੇ ਗਿਆ ਸੀ ਜੀ ਇੱਕ ਤਫਤੀਸ਼ ਚੱਲ ਰਹੀ ਆ ਮੁੰਡੇ ਦਾ ਨਾਮ ਹੈ ਸੰਦੀਪ ਸਿੰਘ ਬੋਬੀ ਜਿਹੜਾ ਕਿ ਗੁੱਦਾ ਪਿੰਡ ਦਾ ਰਹਿਣ ਵਾਲਾ ਹੈ ਇਸ ਉੱਤੇ ਇਹ ਮਾਮਲਾ ਦਰ ਹੈ ਸੰਦੀਪ ਸਿੰਘ ਦਾ ਉੱਤੇ ਕੋਈ ਵੀ ਪ੍ਰੀਵੀਅਸ ਕਸਚਾ ਨਹੀਂ ਹੈ ਜੀ ਕੋਈ ਇਸ ਕੁਛ ਕੁਛ ਦੌਰਾਨ ਪਤਾ ਲੱਗਿਆ ਹੋਵੇ ਕਿ ਇਹ ਇਹ ਪਹਿਲਾਂ ਵੀ ਕੰਮ ਕਰਦਾ ਹੈ ਜਾਂ ਇਹ ਜੀ ਹਜੇ ਫਿਲਹਾਲ ਇਹਦਾ ਕੋਈ ਪ੍ਰੀਵੀਅਸ ਰਿਕਾਰਡ ਨਹੀਂ ਹੈ ਤੇ ਕਿੱਥੋਂ ਆਂਦਾ ਸੀ ਤੇ ਕਿੱਥੇ ਵੇਚਦਾ ਸੀ ਇਹ ਸਾਰੀ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਤਫਤੀਸ਼ ਵਿੱਚ ਲੈ ਕੇ ਆਵਾਂਗੇ ਅ ਤੇ ਅੱਜ ਇਹਦਾ ਰਿਮਾਂਡ ਹਾਸਿਲ ਕੀਤਾ ਜਾਵੇਗਾ ਸਰ ਇਹ ਖੁਦ ਵੀ ਪੀਂਦਾ ਸੀ ਨਾ ਸ਼ੀਬਲ ਇਹ ਜੀ ਡੋਪ ਟੈਸਟ ਦੇ ਵਿੱਚ ਸਾਹਮਣੇ ਆਇਗਾ ਕਿ ਇਹ ਆਪ ਵੀ ਪੀਂਦਾ ਸੀ ਆ ਕਿ ਇਹਦਾ ਵਰਕ ਕੀ ਸਟੇਟਸ ਹੈਦਾ ਸਰ ਬੇਸਿਕ ਕੰਮ ਕੀ ਕਰਦਾ ਹੈ ਇਹ ਜੀ ਹਜੇ ਤਾਂ ਅਨਐਮਪਲੋਇਡ ਹੀ ਸੀ ਉੱਥੇ ਥੋੜਾ ਪਿੰਡ ਦਾ ਰਹਿਣ ਵਾਲਾ ਅੱਗੇ ਜੋ ਵੀ ਅੱਗੇ ਸਾਹਮਣੇ ਆਏਗਾ ਅਸੀਂ ਰਿਪੋਰਟ ਵਿੱਚ ਲਿਖਿਆਵਾਂ ਐਡੀ ਬਡੀ ਇਜ਼ਤਜ਼ਾਦ ਦੇ ਵਿੱਚ ਇਹ ਕੋਈ ਜਿਹੜਾ ਸਿੱਧਾ ਸ਼ਿਕਾਇਤ ਤਾਂ ਕੀ ਕਾਰਨ ਉਹ ਕਰਦਾ ਹੈ ਇਹ ਤਾਂ ਪੁਲਿਸ ਰਿਪੋਰਟ ਹੈ ਆਮ ਬੰਦਾ ਉਹ ਇਸਤਜ਼ਾਦ ਬਿਲਕੁਲ ਜੀ ਇਹ ਮਤਲਬ ਮੋਡਲੀ ਉਸ ਚ ਤਾਂ ਹੀ ਪਤਾ ਲੱਗਿਆ ਬਹੁਤ ਹੀ ਸ਼ਾਤਰ ਕਿਸਮ ਦਾ ਇਨਸਾਨ ਹੈ ਇਹ ਬੜੇ ਅਸੂਲ ਸਮਝ ਕੇ ਜਵਾਬ ਦੇ ਰਿਹਾ ਸਭ ਕੁਝ ਤੇ ਇਹਦੇ ਉੱਤੇ ਸਾਰਾ ਕੁਝ ਤਫ਼ਤੀਸ਼ ਕਰਕੇ ਪਤਾ ਲੱਗੇਗਾ ਕਿ ਕਿ 300 ਗ੍ਰਾਮ ਬੜੀ ਵੱਡੀ ਰਿਕਵਰੀ ਹੈ ਤੇ ਇੱਕ ਵੱਡੀ ਸਫਲਤਾ ਪੰਜਾਬ ਪੁਲਿਸ ਨੂੰ ਬਠਿੰਡਾ ਪੁਲਿਸ ਨੂੰ ਕਾਸ ਕਰ ਜਿਹੜੀ ਹਾਸਲ ਹੋਈ ਹੈ 300 ਗ੍ਰਾਮ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ ਤੇ ਅੱਗੇ ਦੀ ਪੂਰੀ ਢੰਗਾਈ ਨਾਲ ਜਾਂਚ ਕੀਤੀ ਜਾਵੇਗੀ। ਬਿਲਕੁਲ ਜੀ ਸਾਰਾ ਕੁਝ 68 ਐਫ ਦੇ ਅੰਦਰ ਜਿਹੜੇ ਕੇਸ ਬਣਦੇ ਆ ਸਾਰਾ ਕੁਝ ਜੇ ਇਹਦੀ ਪ੍ਰਾਪਰਟੀ ਇਹਦੀ ਇਲੀਗਲ ਤਰੀਕੇ ਨਾਲ ਬਣਾਈ ਗਈ ਹੈ ਜੇ ਕਿ ਨਸ਼ੇ ਦੀ ਪ੍ਰੋਸੀਡਿੰਗਸ ਦੇ ਨਾਲ ਇਹਦੀ ਪ੍ਰਾਪਰਟੀ ਕੋਈ ਤਿਆਰ ਕੀਤੀ ਗਈ ਹੈ ਤਾਂ ਉਹ ਸਾਰੀ ਅਟੈਚ ਕਰਕੇ ਉਹਦੇ ਵਿਰੁੱਧ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ ਇੰਨੇ ਕੇਸ ਦਾ ਇਹਦੀ 28 ਸਾਲ ਉਮਰ ਨਾਲ ਇੱਕ ਅਸੀਂ ਸਪਲੈਂਡਰ ਮੋਟਰਸਾਈਕਲ ਵੀ ਨਾਲ ਇਹਦਾ ਜਬਤ ਕੀਤਾ ਸਰ ਇਹ ਰਿਆਨ ਵਾਲਾ ਕਿੱਥੋਂ ਦਾ ਜੀ ਹੈ ਇਸ ਰੂਪਾ बस्ती ਹੈ ਗੁੱਦਾ ਪਿੰਡ ਮੋਟਰਸਾਈਕਲ ਤੇ ਸਵਾਰ ਸੀ ਹਾਂਜੀ ਮੋਟਰਸਾਈਕਲ ਤੇ ਸਵਾਰ ਸੀ ਤੇ ਸਰ ਕਿੰਨੇ ਟਾਈਮ ਦਾ ਕਰ ਰਿਹਾ ਸੀ ਇਹ ਸਪਲਾਈ ਨਸ਼ਾ ਸਪਲਾਈ ਦਾ ਕਰ ਰਿਹਾ ਸੀ ਉਹ ਅਸੀਂ ਦੇਖਾਂਗੇ ਕਿੰਨਾ ਮੈਂ ਜਿਵੇਂ ਦੱਸਿਆ ਕਿ ਪ੍ਰੀਵੀਅਸ ਇਸ ਤੇ ਕੋਈ ਐਫਆਈਆਰ ਨਹੀਂ ਹੈ ਪ੍ਰੀਵੀਅਸ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਫਸਟ ਟਾਈਮ ਮੇਰੇ ਉੱਤੇ ਕੋਈ ਐਫਆਈਆਰ ਹੋਈ ਰਿਕਾਰਡ ਤੇ ਪੇਸ਼ ਕਰ ਦਿੱਤਾਗੇ ਜੀ ਕੋਰਟ ਚਾਹਤ ਪੇਸ਼ ਕਰਕੇ ਤਾਂ ਰਿਮਾਂਡ ਹਾਸਿਲ ਕਰਾਂਗੇ ਫਿਰ ਅੱਗੇ ਜੋ ਵੀ ਪੁੱਛ ਕੇ ਅਸੀਂ ਅਮਨ ਚਲਿਆਵਾਂ ਸਰ ਡੀਜੀਪੀ ਪੰਜਾਬ ਗੌਰਵ ਜਾਦਵ ਨੇ ਇੱਕ 31 ਮਈ ਟੈਟਲੈਂਡ ਦਿੱਤੀ ਹੈ ਜੀ ਪੰਜਾਬ ਸਰ ਅਸ਼ਾ ਵਕਤ ਹੋ ਜਾਣਾ ਪੰਜਾਬ ਤੇ ਬਠਿੰਡਾ ਦੀ ਗੱਲ ਕਰੀਏ ਤੱਕੀ ਲੱਗਦਾ ਹੈ 31 ਮਈ ਤੱਕ ਬਠਿੰਡਾ